ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਵਿਆਹ ਤੋਂ ਪਹਿਲਾਂ ਅਸੀਂ ਪਹਿਲਾ ਟ੍ਰਿਪ ਆਏ ਆ ਘੁੰਮਣ, ਹਨਾ, ਤੇ ਉਹ ਅਸੀਂ ਆਏ ਆ ਜੀ ਸ਼ਿਮਲੇ। ਤੇ ਉਮੀਦ ਕਰਦਾ ਕਿ ਤੁਸੀਂ ਸਾਰਾ ਜਿਹੜਾ ਸਾਡਾ ਬਲੌਗ ਦੇਖੋਗੇ, ਅਸੀਂ ਕਿੱਥੇ ਕਿੱਥੇ ਘੁੰਮੇ, ਹਨਾ। ਤੇ ਨਹਾਤਾ ਨੂਤਾ ਤਾਂ ਹੈ ਨਹੀਂ ਮੈਂ, ਉਹ ਵੀ ਮੇਰਾ ਕੈਮਰਾਮੈਨ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਕੌਣ ਆ, ਹਨਾ। ਉਹ ਵੀ ਤੁਹਾਨੂੰ ਦਿਖਾਊਂਗਾ, ਉਹ ਹੌਲੀ ਹੌਲੀ ਦਿਖਾਊਂਗਾ, ਹਜੇ ਨਹੀਂ, ਹਨਾ। ਤੇ ਦਿਖਾ ਦਿਓ ਇੱਧਰ, ਹਨਾ ਰਮਨ, ਵੀ ਕਿਵੇਂ ਦਾ ਵੈਦਰ ਆ। ਬਹੁਤ ਸੋਹਣਾ ਵੈਦਰ ਆ, ਤੁਸੀਂ ਵੀ ਆ ਸਕਦੇ ਹੋ। ਗੱਲ ਕਰ ਇੱਕ ਥੋੜੀ ਜਿਹੀ ਦਿੱਕਤ ਲੱਗੀ ਸਾਨੂੰ ਕਿ ਇੱਥੇ ਨਾ ਸੈਚਰਡੇ ਸੰਡੇ ਕਰਕੇ ਜਿਹੜਾ ਹੈਗਾ ਰੂਮ ਨਹੀਂ ਮਿਲ ਰਹੇ। ਰੂਮ ਬਹੁਤ ਔਖੇ ਮਿਲੇ ਸਾਨੂੰ। ਅਸੀਂ ਰਾਤ ਪਹੁੰਚੇ ਸੀਗੇ, ਆਪਾਂ ਰਮਨ ਪਹੁੰਚੇ ਹੋਵਾਂਗੇ ਮੈਨੂੰ ਲੱਗਦਾ 3 ਵਜੇ ਸਵੇਰੇ, ਹਨਾ?
ਹਾਂਜੀ।
3 ਵਜੇ ਪਹੁੰਚ ਗਏ ਸੀ ਇੱਥੇ ਸਵੇਰੇ, ਤੇ 3 ਵਜੇ ਪਹੁੰਚ ਕੇ ਸਾਨੂੰ ਇੰਨੀ ਦਿੱਕਤ ਆਈ ਇੱਥੇ ਰੂਮ ਦੀ, ਕਿਉਂਕਿ ਸੈਚਰਡੇ ਸੰਡੇ ਕਰਕੇ ਨਾ ਲੋਕ ਇੱਥੇ ਜਿਹੜੇ ਹੈਗੇ ਆ ਉਹ ਆਉਂਦੇ ਹੈਗੇ। ਤੇ ਸੈਚਰਡੇ ਸੰਡੇ ਕਰਕੇ ਤੁਹਾਨੂੰ ਪਤਾ ਚੰਡੀਗੜ੍ਹ ਦੇ ਏਰੀਏ ਦੇ ਲੋਕ ਜਾਂ ਪੰਜਾਬ 'ਚ ਜਿੰਨੇ ਵੀ ਹਰਿਆਣੇ 'ਚ ਹਨਾ ਲੋਕ ਮੋਸਟਲੀ ਯੂਥ ਆਉਂਦਾ ਹਨਾ, ਕਪਲਸ ਆਉਂਦੇ ਆ ਹਨਾ, ਉਹਨਾਂ ਕਰਕੇ ਇੱਥੇ ਰੂਮ ਨਹੀਂ ਮਿਲਦੇ। ਸਾਨੂੰ ਰੂਮ ਬਹੁਤ ਔਖਾ ਮਿਲਿਆ। ਰੂਮ ਮਿਲਿਆ ਸਾਨੂੰ ਸੌਗੀ ਥੋੜਾ ਜਿਹਾ ਥੱਲੇ ਆ ਕੇ, ਤੇ ਉੱਪਰ ਜਾਵਾਂਗੇ, ਉਹ ਤੋਂ ਬਾਅਦ ਕੁਫਰੀ ਕਾਫਰੀ ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ, ਹਨਾ। ਪਹਿਲਾਂ ਤਾਂ ਜਦੋਂ ਛੜੇ ਹੁੰਦੇ ਸੀ ਜਾਂ ਕੁਆਰੇ ਹੁੰਦੇ ਸੀ ਉਦੋਂ ਆਉਂਦੇ ਹੁੰਦੇ ਸੀ। ਹੁਣ ਪਹਿਲੀ ਵਾਰੀ ਵਿਆਹ ਕਰਾ ਕੇ ਆਏ ਆ ਤੇ ਥੋੜਾ ਜਿਹਾ ਹੁਣ ਪਤਾ ਲੱਗਦਾ ਵੀ ਰਿਸਪੌਂਸਿਬਿਲਟੀਆਂ ਕੀ ਹੁੰਦੀਆਂ, ਵੀ ਕਿਵੇਂ ਦੁਕਾਨਾਂ ਤੋਂ ਸਮਾਨ ਲਿਆਉਣਾ, ਕਿਵੇਂ ਪਰੌਂਠੇ ਲਿਆਉਣੇ ਆ, ਕਿਵੇਂ ਕੋਲਡ ਡਰਿੰਕ ਫੜ ਕੇ ਲਿਆਉਣਾ, ਕਿਵੇਂ ਚਾਹ ਲਿਆਉਣੀ ਆ, ਹਨਾ। ਅੱਗੇ ਤਾਂ ਆਪਾਂ ਆਰਡਰ ਮਾਰਦੇ ਸੀ ਵੀ ਲਿਆਓ ਕੋਈ, ਹਨਾ, ਜਾਂ ਭੁੱਖੇ ਹੀ ਪਏ ਰਹਿੰਦੇ ਸੀਗੇ। ਤੇ ਹੁਣ ਥੋੜਾ ਜਿਹਾ ਵਿਆਹ ਤੋਂ ਬਾਅਦ ਵਾਲਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗਾ। ਦੇਖਦੇ ਰਹੋ ਆਪਣਾ ਬਲੌਗ ਕਿਰਪਾ ਕਰਕੇ ਕੰਟੀਨਿਊਸਲੀ, ਹਨਾ। YouTube ਤੇ ਵੀ ਪਾਵਾਂਗੇ, Facebook ਤੇ ਵੀ ਪਾਵਾਂਗੇ, ਹਨਾ। ਸੋ Instagram ਤੇ ਤੁਸੀਂ ਸਾਰੇ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਸਾਰੇ ਚੜ੍ਹਦੀ ਕਲਾ 'ਚ ਰਹੋ। ਆਪਣਾ ਸਾਰਾ A to Z ਆਪਣਾ ਤਕਰੀਬਨ ਸਾਰਾ ਬਲੌਗ ਦੇਖਿਓ, ਹਨਾ ਤੁਸੀਂ, ਤੇ ਤੁਹਾਨੂੰ ਦਿਖਾਵਾਂਗੇ ਅਸੀਂ ਵਾਦੀਆਂ, ਹਸੀਨ ਵਾਦੀਆਂ, ਇੱਥੋਂ ਦੀ ਹਰਿਆਲੀ, ਇੱਥੋਂ ਦੇ ਲੋਕਾਂ ਦਾ ਰਹਿਣ ਸਹਿਣ, ਹਨਾ। ਸੋ ਸਤਿ ਸ਼੍ਰੀ ਅਕਾਲ ਜੀ।